ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ, ਤੇ ਸਵਾਗਤ ਹੈ ਅੱਜ ਦੇ ਨਵੇਂ ਬਲੌਗ 'ਚ। ਲੋ ਜੀ ਬਾਈ, ਕੱਲ ਰਹਿ ਗਿਆ ਤਾਂ ਆਪਣਾ ਥੋੜਾ ਜਿਹਾ ਗੰਨਾ ਬੀਜਣੇ ਤੇ, ਤੇ ਸਾਜਰੇ ਆ ਗਏ ਬੰਦੇ ਫੇਰ ਰਹਿ ਗਏ ਤੇ ਆਪਣੇ ਇੱਕ ਦਸ ਬਾਰਾਂ ਸਿਆੜ ਰਹਿ ਗਏ ਤੇ ਤੇ ਉਹ ਲੱਗੇ ਹੋਏ ਬੀਜਣ, ਘੜ ਲਿਆ ਇਹਨਾਂ ਨੇ। ਤੇ ਆਪਾਂ ਟਰੈਕਟਰ ਪਰ ਲਿਆਂਦਾ, ਰੇੜਾ ਹੀ ਪਾ ਲਿਆ ਤਾਂ ਮਗਰ, ਤੇ ਸਾਹਿਬ ਤੋਂ ਲੈ ਗਿਆ ਤਾਂ ਕੱਲ ਟਰਾਲਾ, ਉਹਨੇ ਪਾਉਣਾ ਤਾਂ ਮੁਰਗੀਆਂ ਦਾ ਰੇਹ ਲਿਆਉਣਾ ਤਾਂ ਬਾਈ, ਤੇ ਉਹਦੇ ਕਰਕੇ ਲੈ ਗਿਆ ਟਰੈਕਟਰ। ਤੇ ਉਹਦੇ ਚ ਟਰਾਲੇ ਚ ਲੱਦਿਆ ਰੇਹ ਦੇਸੀ ਮੁਰਗੀਆਂ ਦਾ, ਤੇ ਆਪਾਂ ਰੇੜਾ ਲਿਆਂਦਾ ਤਾਂ ਕਰਕੇ ਆਪਣੇ ਮਗਰ ਹਲ ਪਾਏ ਤੇ ਫਿਰ ਆਪਾਂ ਲਿਆਂਦਾ ਫੋੜ, ਤੇ ਫੋੜ ਦੇ ਮਗਰ ਬਾਕੀ ਬੀਜ ਉਹ ਚੱਲਿਆ ਜੀ ਗੰਨਾ ਆਪਣਾ। ਤੇ ਇਹ ਤੇ ਬਾਅਦ ਪਾਉਨੇ ਆ ਵਿੱਚ ਡਾਇਆ, ਡਾਇਆ ਤੇ ਵਿੱਚ ਰੀਜੈਂਟ ਮਿਲਾ ਕੇ ਦੋਹੇ ਕਿੱਲਿਆਂ 'ਚ ਪਾ ਦੇਣੀ ਆਪਾਂ ਨੇ। ਤੇ ਉਹ ਤੇ ਬਾਅਦ ਮਿੱਟੀ ਪਾਉਂਗੇ, ਦੇਖਦੇ ਆ ਕਿਵੇਂ ਸਕੀਮ ਲੋਟ ਆਉਂਦੀ ਆ, ਵੀ ਪੈਰਾਂ ਨਾਲ ਪਾਈਏ ਜਾਂ ਸੁਹਾਗਾ ਫੇਰ ਦਈਏ, ਦੇਖਦੇ ਆ। ਬਾਕੀ ਬੀਜ ਉਹ ਚੱਲਿਆ, ਬੀਜ ਆਪਾਂ ਨੇ ਸਾਰਾ ਹੀ ਅਠਾਰਾਂ ਬੀਜਿਆ ਬਾਈ, ਤੇ ਥੋੜਾ ਜਿਹਾ ਵਧੇ ਜਾਣਾ ਆਪਣਾ ਤਕਰੀਬਨ ਵੱਧ ਜਾਣਾ ਅੱਠ ਦਸ ਭਰੀਆਂ ਬਚੇ ਜਾਣੀਆਂ। ਥੋੜਾ ਜਿਹਾ ਖੜਾ ਵੀ ਆ ਉੱਥੇ ਉਹਦੇ ਸਣੇ ਤੇ ਹੋ ਜਾਣਾ। ਚਲੋ ਖੇਤ ਵਿਹਲਾ, ਉਹ ਵੀ ਉਹ ਵੀ ਖੇਤ ਸਾਫ ਸਫਾਈਆ ਕਰਨਾ ਉਹਦਾ ਬਈ, ਤੇ ਫਿਰ ਫੁੱਟਣ ਲੱਗ ਜਾਂਦਾ ਹੁਣ ਗੰਨਾ। ਕਰਦੇ ਆ ਮੁਲਾਕਾਤ ਬੰਦਿਆਂ ਨਾਲ। ਹਾਂ ਵੀ ਬੀਜ ਹੋ ਗਿਆ?
हाँ, हो गया।
ਹੋ ਗਿਆ?
हो गया, हो गया।
ਅੱਛਾ, ਹੁਣ ਕਿੱਥੇ ਜਾਣਾ?
उससे सरदार
ਅੱਛਾ, ਕੀ ਕਰਨਾ ਹੁਣ?
जी।
ਹੁਣ ਕੀ ਕਰਨਾ
के गन्ना चलना।
टाल का
ਹੈ?
नहि नहि, आबऽ देबै।
टाल वाले।
ਟਾਲ ਵਾਲਾ ਗੇਰਨਾ।
दू चारि दिनमे कोनो बात नहि।
ਅੱਛਾ, ਠੀਕ ਆ, ਠੀਕ ਆ।
दू चारि दिन कोनो बात
ਬਾਕੀ ਬੰਦਾ
लो तेरा
नहि छै।
ਕਿੱਥੇ? ਬਾਕੀ ਗਿਆ ਹੋਣਾ ਉੱਥੇ ਹੈ।
ओन्नेसँ हमर ओ मघौलसँ एगो रिश्तेदार छै ने,
उन तेरा काम हो गया।
ਹਾਂ, ਕੰਮ ਹੋ ਗਿਆ ਮੇਰਾ, ਤੁਹਾਡਾ ਧੰਨਵਾਦ,
ओहो अयतै। ओ बेचारी हमरा एहि बेर नहि हुनका
उन पॉपुलर
ਕੰਮ
बोला सकलियै, उएह केसे
ला।
ਕਰਤਾ ਟਾਈਮ ਨਾਲ।
मोकदमामे रहथिन,
पॉपुलर लागा।
ਪਪੂਲਰ ਲਾ ਦਈਏ, ਪਪੂਲਰ। ਹਾਂ, ਪਪੂਲਰ ਲਾ ਦੇਣਾ ਹੁਣ
हाँ जी।
बुझलखिन?
ਆਪਾਂ ਨੇ, ਲੇਟੇ ਹੁੰਦਾ ਫਿਰ ਕੰਮ,
हुनको टाइम देने छियै, ओहो ओहो काल्हिए अयतै।
हाँ जी, हाँ।
ਫਿਰ ਲੱਗ ਜਾਂਦਾ ਪੱਤਾ ਫੁੱਟਣ, ਫਿਰ ਸੁੱਕ ਜਾਂਦਾ, ਫਿਰ ਫਾਇਦਾ ਨਹੀਂ, ਫਿਰ ਸਾਲ ਪਰ ਜਾ ਪੈਂਦਾ ਕੰਮ।
हाँ जी, हाँ।
आँय,
ਹੁਣ ਟਾਈਮ ਆ ਬਸ ਆਹੀ ਦਸ ਪੰਦਰਾਂ ਦਿਨ, ਦਸ ਦਿਨ ਹੋਰ ਆ ਬਸ, ਫਿਰ ਤਾਂ ਲੱਗ ਜਾਣਾ ਹੁਣ ਪੱਤਾ ਫੁੱਟਣ, ਪੱਤ ਝੜ ਖਤਮ ਆ ਹੁਣ।
हाँ जी, हाँ।
ਉਹਦੇ ਤੂੰ ਤੈਨੂੰ ਤਾਂ ਦੇਖ ਕਿੰਨਾ ਪੱਤਾ ਆ ਵੀ ਗਿਆ, ਤੂੰ ਤੈਨੂੰ ਤੂੰ ਤਾਂ ਦੇਖ ਕਿੰਨਾ ਫੁੱਟਿਆ ਆ।
तू तो में आ गया।
ਹਾਂ, ਤੂੰ ਤੈਨੂੰ ਆ ਗਿਆ ਸਾਰੇ ਨਾਲ ਤੇ ਪਹਿਲਾਂ ਤੂੰ ਤੈਨੂੰ ਪੱਤਾ ਆ ਜਾਂਦਾ ਏ।
तू तो में पर। हाँ हाँ।
ਹਾਂ,
ओने ओ मुस्कानो कहि देने छै, बुझलियै ने?
ਠੀਕ ਨੀ?
कहलकै ठीक छै, ओकरा भेज दिहौ मुस।
ਗੰਨਾ ਸਾਇਜ਼ ਠੀਕ ਤਾਂ, ਜਾਣੀ ਕਿ ਸਿੱਧਾ ਜ਼ਿਆਦਾ ਵਿੰਗਾ ਨਹੀਂ ਤਾਂ ਨਾ, ਠੀਕ ਜਿਹਾ ਤਾਂ। ਲੋ ਜੀ ਬਾਈ, ਚਾਹ ਲੈ ਕੇ ਆਇਆ ਮੈਂ ਡੈਡੀ ਦੀ ਤੇ ਬੰਦੇ ਦੀ।
ਸਤਿ ਸ੍ਰੀ ਅਕਾਲ ਜੀ।
ਚੱਲਦਾ ਸੁਹਾਗਾ?
ਹਾਂ, ਉਹ ਅੱਗੇ ਹੀ ਹੋ ਗਿਆ।
ਸੁਹਾਗਾ ਹੀ ਹੋ ਗਿਆ ਤਾਂ।
ਉਹ ਫੱਟੀ ਬਣਾਈ ਸੀ ਰੋਟਾਵੇਟਰ ਪਿੱਛੇ ਜਿਹੜੀ ਲੀਕ ਜੀ ਮਟਾਈ ਜਾਂਦੀ।
ਕੱਦੂ ਖਾਤਰ ਬਣਾਈ ਦੀ ਆ।
ਹਾਂ, ਕੱਦੂ ਖਾਤਰ। ਫਿਰ ਮੇਰੇ ਕੱਲ ਦਿਮਾਗ 'ਚ ਆ ਗਈ ਵੀ ਚੱਲ ਇਹ ਹੌਲੀ ਆ, ਮਾੜੀ ਮਾੜੀ ਮਿੱਟੀ ਪਾਈ ਜਾਂਦੀ ਏ।
ਹੂੰ ਮਿ
ਫਿਰ ਉਹ ਪੈਰਾਂ ਨਾਲ ਤਾਂ ਬਹੁਤ ਟਾਈਮ ਲੱਗਣਾ, ਪੰਜ ਚਾਰ ਭਈਏ ਲੱਗ ਜਾਣੇ ਤੇ ਨਾ ਭਈਆ ਮਿਲਦਾ ਕੋਈ।
ਹੂੰ ਹੂੰ
ਹੁਣ ਉਹਨੂੰ ਘੰਟਾ ਲੱਗਿਆ ਇੱਕ ਇਹਦੇ ਕੋ ਮਾਰਤੀ, ਇਹਦੇ ਪਰ ਰਹਿੰਦਾ।
ਮਾਰਨੇ ਨੂੰ।
ਫਿਰ ਇਹਦੇ ਪਰ ਰੇਹ ਖੜਾਇਆ ਹੁਣ ਨਾਲੇ ਰੀਜੈਂਟ
ਹੂੰ ਪਾਤਾ।
ਆ ਪਾਤਾ, ਡੇਢ ਡੇਢ ਥੈਲਾ ਪਾਤਾ ਡਾਏ ਦਾ, ਕਿਲੋ ਕਿਲੋ ਪਾਤੀ ਰੀਜੈਂਟ।
ਠੀਕ ਠੀਕ ਹੈ, ਠੀਕ ਹੈ। ਕਿਲੋ ਕਿਲੋ, ਪੰਜ ਪੰਜ ਕਿਲੋ ਦਾ ਉਹ ਕਿ ਚਾਰ ਚਾਰ ਪੰਜ ਪੰਜ ਕਿਲੋ ਦਾ ਉਹ ਉਹ ਪੈਕਟ
ਹਾਂ ਕਿਆ ਪੈਕਟ ਕਾ ਕਿਲੋ ਦਾ?
ਕਿੱਥੇ ਪੈਕਟ ਪਿਆ?
पैकेट तो होते हैं, हमको बोला एक पैकेट देना।
ਆਹੋ, ਉਹ ਤਾਂ ਠੀਕ ਆ, ਤੇ ਤਾਂ ਪਾਤਾ।
ਕਿਲੋ ਇੱਕ ਕਿਲੋ ਦਾ ਹੀ ਹੋਣਾ,
ਨਾ ਨਾ, ਇੱਕ ਨਹੀਂ ਵੱਧਦਾ, ਚਾਰ ਕਿਲੋ ਦਾ ਪਤਾ ਨਹੀਂ ਪੰਜ ਦਾ।
ਇੰਨਾ ਕਾ ਹੋਣਾ?
ਨਹੀਂ ਜ਼ਿਆਦਾ ਹੋਊਗਾ, ਕਿਲੋ ਤਾਂ ਨਹੀਂ ਜ਼ਿਆਦਾ ਇਹ।
ਹੈਂ
किलो से ज़्यादा।
ਹੈਂ ਜ਼ਿਆਦਾ ਹੋਊਗਾ।
ਹਾਂ ਹਾਂ, ਜ਼ਿਆਦਾ ਇਹ। ਹਾਂ ਹਾਂ, ਪੰਜ ਜਾਂ ਚਾਰ ਕਿਲੋ ਦਾ ਇਹ।
ਇਹ
ਹਾਂ,
ਇਹ ਇਹ ਦਿੱਤਾ
ਪੰਜ ਸੌ ਦਾ ਪੈਕਟ।
ਪੰਜ ਸੌ ਦਾ। ਦੋ ਹੀ ਦਿੰਦੇ ਆ, ਸੱਠ ਵਾਲੀ ਅੱਠ ਸੌ ਦੀ ਦਿੱਤੀ ਸੀ। ਮੈਂ ਕਹਿੰਦਾ ਮਜ਼ਦੂਰ ਨੇ ਨਿਕਲਦਾ,
ਹੂੰ ਉਹ ਮਹਿੰਗੀ ਆ, ਇਹ ਛੇ ਪਰਸੈਂਟ ਆ।
ਉਹ ਮਹਿੰਗੀ ਹੈ। ਇਹ ਛੇ ਕਹਿੰਦਾ ਵੀ ਗੰਨੇ ਵਿੱਚ ਪਹਿਲਾਂ ਇਹੀ ਪਾਉਣੇ, ਕਹਿੰਦਾ ਫੇਰ ਪਾਉਣੀ ਪੈਂਦੀ।
ਹੂੰ ਜੰਮਣ ਸ਼ਕਤੀ ਘਟਾ ਦਿੰਦੀ ਆ ਜੇ ਜ਼ਿਆਦਾ ਆਪਾਂ ਤੇਜ਼ ਪਾ ਦਈਏ, ਕਹਿੰਦੇ ਰੀਜੈਂਟ ਵੀ ਜ਼ਿਆਦਾ ਤੇਜ਼ ਪਾਈਏ।
ਹਾਂ, ਉਹ ਵੀ ਕਹਿੰਦਾ, ਕਹਿੰਦੇ ਕਲੋਰੋ ਲ- ਪਾ ਦੇਵੇ ਨਹੀਂ ਤਾਂ ਕਲੋਰੋ ਪਾ ਦੇਵੇ ਨਹੀਂ ਤਾਂ ਆਪਾਂ ਨੇ ਤਾਂ ਚੱਲ ਰੀਜੈਂਟ ਹੀ ਪਾਈ ਹੈ।
ਹੂੰ ਗਈ। ਹੂੰ ਆ ਕਲੋਰੋ ਵੀ ਪਾ ਦਿੰਦੇ ਆ, ਕਲੋਰੋ ਵੀ ਪਾ
ਹਾਂ, ਉਹਦਾ ਸਿਉਂਕ ਸਾਗ ਤੇ ਹੀ ਕੁਛ ਪਾ ਲਾ, ਰੀਜੈਂਟ ਪਾ ਲਾ, ਕਲੋਰੋ ਪਾ ਲਾ।
ਕੁਛ ਪਾ ਦਾ। ਹੂੰ
ਹੂੰ
ਕੱਲ ਦੇਣ ਟਰੈਕਟਰ ਲੈਣ ਗਏ ਉੱਥੇ ਭਾਈ, ਟਰੈਕਟਰ ਦਵਾ ਲਿਆਂਦਾ ਸੰਤਾਲੀ ਫੋਰ ਬਾਈ ਫੋਰ।
ਠੀਕ, ਵਧੀਆ ਵਧੀਆ ਵਧੀਆ। ਦੂਆ ਵਿੱਚ ਦੇ ਦਿੱਤਾ,
ਦੂਆ ਹਾਂ ਅਰਜਨ ਵਿੱਚ ਦਿੱਤਾ ਛੇ ਸੌ ਪੰਜ
ਚਲੋ ਵਧੀਆ ਠੀਕ। ਹੁਣ ਫਾਰਮ ਟਰੈਕ ਹੋ ਜਾਊਗੇ ਮਹਾਰਾਜ, ਦੇਖੋ ਦੇਖ ਹੈਂ।
ਮਾਲਾ ਚ। ਹਾਂ ਯਾਰ, ਆਈ ਆਈ।
ਰੀਸ ਪੈ ਜਾਂਦੀ, ਜਿੱਦਣ ਨੂੰ ਹੋ ਗਈ ਮਾਲਾ ਉਦਣ ਹੋ ਗਈ। ਹੂੰ, ਕਦੇ ਟਰਾਲਿਆਂ ਨੂੰ ਕਦੇ।
ਹੁਣ ਆਪਾਂ ਤਾਂ ਫਿਰ ਹੋਰ ਬਦਲੂਗੇ, ਆਪਾਂ ਆਪਾਂ ਤਾਂ ਨਹੀਂ ਇਹ ਲੈਣਾ ਹੁਣ, ਆਪਾਂ ਤਾਂ ਬਦਲੂਗੇ ਹੁਣ।
ਹਾਂ ਹਾਂ, ਆਪਾਂ ਤਾਂ ਸੋਨਾਲੀਕਾ ਲੈਣਾ।
ਸੋਨਾਲੀਕਾ ਨਹੀਂ ਹੈਗੇ ਹੈ, ਸੋਨਾਲੀਕਾ ਲਿਆਉਣਾ
ਹੂੰ ਸੋਨਾ ਉਹੀ ਕਹਿੰਦਾ, ਸੋਨਾਲੀਕਾ ਨਹੀਂ, ਸੋਨਾਲੀਕਾ ਨਹੀਂ ਮਹਾਰਾਜ,
ਬਦਲਣਾ ਹੈ। ਹੂੰ
ਉਹ ਵਧੀਆ ਸੀ
ਮੈਂ ਤਾਂ ਕਹਿੰਦਾ ਕਰਤਾਰ ਵਾਲਿਆਂ ਦਾ, ਜੇ ਕਰਤਾਰ ਮਸ਼ੀਨ ਆ ਉਹਨਾਂ ਦਾ ਟਰੈਕਟਰ ਲਿਆਈਏ,
ਲਾ, ਉਹੀ ਠੀਕ ਆ।
ਉਹੀ ਠੀਕ ਆ।
ਵਧੀਆ ਵਧੀਆ।
ਕਰਤਾਰ ਵਾਲਿਆਂ ਦਾ ਵੀ ਬਹੁਤ ਵਧੀਆ ਟਰੈਕਟਰ ਆ।
ਉਹਨਾਂ ਦੀ ਮਾਰਕੀਟ ਹੈਗੀ ਆ, ਜਦ ਕਾ ਮਰਜੀ ਵੇਚ ਲਾ।
ਮਾਰਕੀਟ ਇਹਨਾਂ ਨੇ ਤਾਂ ਜਾਂ ਮਰਜੀ ਵੇਚ ਲਓ।
ਹੈਂ, ਹੁਣ ਸੋਨਾਲੀਕਾ ਵਿਕਦਾ ਨਹੀਂ ਫੇ ਜੇ ਵੇਚਣਾ ਹੋਵੇ, ਘਾਟਾ ਬਹੁਤ ਪਾਉਂਦਾ।
ਹੂੰ ਘਾਟਾ ਪਾਉਂਦਾ ਏ। ਚੀਜ਼ ਲੈ ਤਾਂ ਲੈਂਦੇ ਆਪਾਂ ਘੱਟ ਘਾਟੇ ਪਰ, ਇਹ ਉਨੇ ਕੁ ਦਾ ਹੀ ਵਿਕ ਜਾਂਦਾ ਏ।
ਹੂੰ ਘਾਟਾ ਬਹੁਤ ਪਾਉਂਦਾ।
ਓਏ ਹੁਣ ਆਪਾਂ ਨੂੰ ਦੋ ਤਿੰਨ ਸਾਲ ਲੈ ਹੋ ਗਏ, ਬਾਅਦ ਤੇ ਬਾਅਦ ਪੰਦਰਾਂ ਵੀਹ ਵੀਹ ਹਜ਼ਾਰ ਤੀਹ ਹਜ਼ਾਰ ਦਾ ਘਾਟਾ ਪੈ ਜਾਊ, ਵਿਕ ਜਾਣਾ ਇੰਨੇ ਕੁ ਦਾ।
ਹਾਂ ਚਲੋ ਦਸ ਵੀਹ ਹਜ਼ਾਰ ਘੱਟ। ਹਾਂ ਬਸ ਨਾ ਨਾ ਉਨੇ ਦੇ ਵਿਕ ਜਾਣੇ ਨੇ।
ਆਹੋ ਉਨੇ ਕੁ ਦਾ ਵੀ ਵਿਕ ਜੂ ਜੇ ਘਾਟਾ ਚੱਲ ਉਹ ਬਾਹ ਬਈ ਆਪਾਂ ਨੇ ਹੋਰ ਹੋ ਜਾਂਦਾ ਚੱਲ।
ਹਾਂ
ਫੇਰ ਘ ਉਨੀ ਚੀਜ਼ ਉਨੇ ਕੁ ਤੇ ਵਿਕ ਜਾਂਦਾ, ਉਹਨਾਂ ਦੁਖਦਾ ਵੀ ਨਹੀਂ ਇੰਨਾ ਜੇ ਜ਼ਿਆਦਾ ਘਰ ਦੋ ਡੇਢ ਦੋ ਲੱਖ ਦਾ ਘਾਟਾ ਪੈ ਜੇ ਹੋ ਹੀ ਜਾਂਦੀ ਹੈ।
ਉਹਨੇ ਟਾਇਰ ਘਸਾਈ ਵੀ ਇੰਜਣ ਘਸਾਈ ਹੋਈ ਜਾਂਦੀ। ਹਾਂ
ਦੋ ਤਿੰਨ ਸਾਲ ਹੋ ਗਏ ਇਹਨੂੰ ਵੀ ਲਏ ਨੂੰ ਆਪਾਂ ਨਾਲ।
ਆਹ ਤਿੰਨ ਸਾਲ ਹੋ ਗਏ।
ਹੂੰ
ਸਾਲ ਤਾਂ ਉਹੀ ਲੱਗ ਜਾਂਦੇ, ਸਾਲਾਂ ਦਾ ਕੀ ਪਤਾ ਲੱਗਦਾ।
ਸਾਲਾਂ ਦਾ ਦੋ ਸਰਵਿਸਾਂ ਹੋਈਆਂ ਆਪਣੇ ਕੋਲ, ਕਿੰਨਾ ਕੀ ਚਲਾਈ ਆਪਣੇ ਕੋਲ
ਹਾਂ, ਪੰਜ ਸੌ ਘੰਟੇ ਬਾਅਦ ਤਾਂ ਸਰਵਿਸ ਹੁੰਦੀ।
ਪੰਜ ਸੌ ਘੰਟੇ ਬਾਅਦ, ਜਾਂ ਪੰਜ ਸੌ ਦੇ ਘੰਟੇ ਦੇ ਬਾਅਦ ਹੋਵੇ ਜਾਂ ਡੇਢ ਡੇਢ ਸਾਲ ਤੇ ਜ਼ਿਆਦਾ ਨਾ ਕਹਿੰਦੇ ਟਾਈਮ ਲੰਘਾਵੇ।
ਫੇਰ ਆਓ ਫਿਰ ਡੇਢ ਸਾਲ ਦਾ,
ਏਜੰਸੀ ਵਾਲਿਆਂ ਮੈਂ ਪੁੱਛਿਆ ਤਾਂ, ਮੈਂ ਕਿਹਾ ਜੇ ਊਂ ਆਪਾਂ ਵੀ ਘੱਟ ਚੱਲੇ ਇਹ ਫਿਰ ਤਾਂ ਵੀ ਡੇਢ ਕੁ ਸਾਲ ਬਾਅਦ ਕਰਾਉਣੀ ਚਾਹੀਦੀ।
ਫਿਰ ਡੇਢ ਸਾਲ ਕਿਤੇ ਉਹੀ ਹੋ ਜਾਂਦਾ।
ਹੂੰ
ਡੇਢ ਫਸਲ ਹੋ ਜਾਂਦੀ ਹੈ।
ਡੇਢ ਫਸਲ ਹੋ ਗਈ, ਤਿੰਨ ਫਸਲਾਂ ਹੋ ਗਈਆਂ।
ਤਿੰਨ ਤਿੰਨ ਫਸਲਾਂ ਤਿੰਨ ਫਸਲਾਂ ਹੋ ਜਾਂਦੀਆਂ।
ਆਹੋ ਕਹਿੰਦੇ ਜਦ ਤੱਕ ਫਿਰ ਕਰਾਉਣੀ ਚਾਹੀਦੀ ਆ,
ਹਾਂ ਫਿਰ ਤਾਂ ਚੱਲ ਤੇਲ ਦਾ ਤਾਂ ਫਾਇਦਾ ਹੀ ਆ।
ਫਾਇਦਾ ਹੀ।
ਪੰਜਾਹ ਘੰਟੇ ਪਹਿਲਾਂ ਵੀ ਕਰਾ ਲਾ, ਉਹਨਾਂ ਇੰਜਣ ਬਚਿਆ ਰਹਿੰਦਾ।
ਹੂੰ ਤੇਲ ਤੇਲ ਦਾ ਫਰਕ ਪਿਆ। ਹਾਂਜੀ ਹਾਂਜੀ।
ਨਹੀਂ ਫਿਰ ਇੰਜਣ ਨੂੰ ਰਗੜਾ ਪੈਂਦਾ ਜੇ ਗਾੜਾ ਹੋ ਗਿਆ।
ਹੂੰ
ਸਾਰੇ ਫਾਰਮ ਟਰੈਕਟਰ ਗਾੜਾ ਨਹੀਂ ਕਰਦੇ, ਮਹਿੰਦਰਾ ਬਹੁਤ ਗਾੜਾ ਕਰਦਾ।
ਅੱਛਾ, ਇਹੀ ਫਰਕ ਆ।
ਹੂੰ ਇਹਦੇ ਕਸਟੋਲ ਪੈਂਦਾ ਨਾ।
ਅੱਛਾ, ਕੈਸਟਰੋਲ
ਹੂੰ ਗਾੜਾ ਘੱਟ ਕਰਦਾ ਇਹ। ਇਹਦਾ ਜਿਹੋ ਜਿਹਾ ਪਾਲਾ ਉਹ ਜਿਹਾ ਨਿਕਲਦਾ।
ਕਿਆ ਕਹਿੰਦੇ ਹੁਣ ਛਿੱਟੀਆਂ ਲਾਉਣੇ ਵਾਲੇ ਬੰਦੇ?
ਛਿਟੀਆਂ ਹੁਣ ਕੱਲ੍ਹ ਨੂੰ ਪਰਸੋਂ ਕਹਿੰਦੇ ਤੇ ਕਹਿੰਦੇ ਕੱਲ੍ਹ ਨੂੰ ਲਾਊਂ ਪਰਸੋਂ ਲਾਉਂਗੇ, ਹੁਣ ਦੇਖੀ ਜਾਂਦੀ ਹੈ।
ਹੂੰ ਮੈਂ ਫੋਨ ਕਰਦਾ ਉਹਨਾਂ ਨੂੰ ਵੀ ਕੱਲ ਆਉਂਗੇ, ਵੀ ਕੱਲ੍ਹ ਨੂੰ ਲਾ ਦੋ।
ਹੈਂ ਆਹ ਲਾ ਦੋ। ਉਹ ਕਿਆ ਕਿ- ਕਿੱਥੇ ਜਾਂਦੇ ਆ ਉੱਥੇ ਮੰਡ 'ਚ
ਬਲਾਚੌਰ
ਬਈਏ ਉਹ ਕ- ਛਿਟੀਆਂ ਵਾਲੇ
ਛਿੱਟੀਆਂ ਵਾਲਾ ਬੰਦਾ ਕੌਣ? ਬਲਾਚੌਰ ਜਾਂਦੇ
ਆ ਰਾਤ ਆ ਗਏ ਤੇ ਆ ਗਿਆ ਤਾਂ लगाएंगे कल को अपना,
ਰਾਤ ਨੂੰ ਆ ਜਾਂਦਾ ਵੀ ਕਹਿਣਾ ਇੱਕ ਦਿਹਾੜੀ ਦਾ ਕੰਮ ਆ ਵੀ ਲਾ ਦੋ,
कल को लगाएंगे अपना। हाँ उसको कहा वा भी कल को लगा दो।
ਉਹਨਾਂ ਨੂੰ ਕਿਹਾ ਹੋਇਆ।
ਫਿਰ ਮੀਂਹ ਮੂੰਹ ਵੀ ਦੱਸਿਆ ਵਾ, ਨਾਲ ਲੇਟ ਹੁੰਦੀ ਹੈ। ਮੀਂਹ ਕਣੀਆਂ ਪੈ ਗਈਆਂ ਫਿਰ ਟੋਏ ਵੀ ਨਿਕਲਦੇ।
ਹਾਂ ਹਾਂ ਪਹਿਲਾਂ ਲੱਗ ਜਵੇ।
ਹੋਰ ਕੀ ਆ।
ਬੀਜ ਤਾਂ ਪੂਰਾ ਆ ਗਿਆ ਤਾਂ ਆ ਬਚ ਗਿਆ, ਆ ਪੱਛੀਆਂ ਜੀਆਂ ਬਚ ਗਈਆਂ।
ਕਿਹੜਾ? ਹਾਂ
ਵੱਢਿਆ ਹੋਇਆ ਮੈਂ ਰੱਖ ਗਿਆ ਦਾ ਫਾਲਤੂ, ਮੈਂ ਚੱਲ ਕਿਤੇ ਨਹੀਂ।
ਵਧੀਆ ਵਧੀਆ, ਫਾਲਤੂ ਤਾਂ ਚੰਗੀ ਆ।
ਹੂੰ
ਸਿਆੜਾ ਚ ਗੇਰ ਦੂ ਜਿਹੜੀਆਂ ਬਚ ਗਈਆਂ।
ਆਹੋ ਇਹੀ ਸਿਆੜਾਂ 'ਚ ਫੇਰ ਗਿਆ ਤੂੰ।
ਹਾਂ ਇਹ ਸਿਆੜਾ ਚ ਗੇਰ ਦੂ। ਆ ਤੇ ਹੋ ਗਿਆ ਆ ਕਰਕੇ ਨਾ ਆ ਸਿਆੜਾ ਚ ਗੇਰ ਦੀ ਸਿੱਧੀਆਂ ਸਿੱਧੀਆਂ।
ਹੂੰ ਮੈਂ ਗੇਰ ਦਿੰਦਾ ਤਾਂ ਮੈਂ ਸੁੱਟ ਦਿੰਦਾ।
ਹਾਂ ਤੂੰ ਗੇਰ ਦੇ, ਚੱਲ ਭਰ ਦੇ ਤੂੰ ਅਲੱਗ ਅਲੱਗ।
ਤੂੰ ਆਹ ਭਰ ਦੇ ਸਾਈਡ ਸਾਈਡ ਪੱਛੀ ਉੱਠਣੇ ਤੇ।
ਹਾਂ ਇਹ ਨਾ ਫੇਰ ਉੱਪਰ ਪੱਛੀ ਉਖੜ ਜਾਂਦੀ ਹੈ।
ਹੂੰ ਆ ਬਣਾਇਆ ਬਈ ਫੱਟਾ, ਰੂਟਾਵੇਟਰ ਦੇ ਪਿੱਛੇ ਲਾਇਆ ਹੁੰਦਾ ਕੱਦੂ ਜੇ।
ਇਹ ਕਹੀ
ਰੱਸਾ ਪਾਏ ਹੋਏ ਆ। ਆ ਆ ਸੰਗਲੀ ਆ, ਸੰਗਲੀ ਫਿਰ ਛੋਟੀ ਰਹਿ ਜਾਣੀ।
ਫੇਰ ਉਹ ਤਾਂ ਆਇਆ ਨਹੀਂ, ਸੰਗਲੀ ਨਹੀਂ, ਉਹ ਨਹੀਂ ਕੁੰਡੇ ਜੇ ਨਹੀਂ ਆਏ, ਕੁੰਡੇ ਛੋਟੇ ਆ, ਕੁੰਡੇ ਬਰੀਕ ਆ।
ਹੂੰ ਹਾਂ, ਕੁੰਡੇ ਛੋਟੇ ਆ,
ਡਰਾਵਲ ਚ ਪਹਿਲਾਂ ਲੱਗਿਆ ਪਾਉਣ।
ਹੂੰ ਐਨੀ ਇੰਨੀ ਕੁ ਮਿੱਟੀ ਪੈਂਦੀ ਹੈ, ਪਰ ਦੂਏ ਲੋਟ ਪੈਣਾ ਫਿਰ ਫਿਰ ਜ਼ਿਆਦਾ ਪਾਉਂਗੀ।
ਹੈਂ ਹਾਂ
ਮੈਂ ਕਹਿੰਦਾ ਆਹ ਲੋਟੇ ਮਾਰ ਡੈਡੀ, ਆਹ ਲੋਟੇ ਮਾਰ, ਫਿਰ ਜ਼ਿਆਦਾ ਪੈਣੀ ਆ ਜਿੱਕਣਾ ਦੂਏ ਲੋਟ।
ਹਾਂ ਆਇਆ ਨਾ ਫੇਰ ਸਾਲਾ ਜੇ ਪੱਚੀ ਪੱਚੀ ਫੁੱਟਣ ਦਾ ਖਤਰਾ, ਟਾਇਰ ਜੇ ਵਿੱਚ ਪੈਂਦਾ ਸਿਆੜ ਦੇ।
ਹੂੰ ਉੱਪਰ ਨਹੀਂ, ਬੱਟ ਪਰ ਨਹੀਂ ਰੱਖ ਹੁੰਦਾ ਟਾਇਰ।
ਬੱਟ ਪਰ ਉਧਰ ਉਧਰ ਹੋ ਹੀ ਜਾਂਦਾ, ਬੱਟਾਂ ਕਿਹੜੇ ਹੁੰਦੀਆਂ ਚੌੜੀਆਂ, ਤਾਂ ਦੂਏ ਲੋਟ ਮਾਰਦਾ।
ਹੂੰ ਉਹ ਤਾਂ ਹੈ। ਦੇਖ ਲਓ ਚੱਲ ਜਿਵੇਂ ਹੁਣ।
ਹਾਂ ਉੱਕਣੇ ਲੋਟ ਆ ਪੱਚੀ ਫੇਰ ਦੱਬ ਨਹੀਂ
ਚੱਲ ਐਂ ਤਾਂ ਸੁਹਾਗੇ ਨਾਲ ਤੇ ਤਾਂ ਘੱਟੇ ਪੈ ਰਹੀ ਮਿੱਟੀ ਤਾਂ, ਸੁਹਾਗੇ ਨਾਲ ਤਾਂ ਬਹੁਤ ਪੈ ਜਾਣੀ ਸੀ, ਸੁਹਾਗੇ ਨਾਲ ਤੇ ਜਾਣੀ ਕਿ ਘੱਟ ਆ।
ਅੱਗੇ ਨਾ ਕਿੱਥੇ ਇੰਨੇ ਕਿੱਥੇ। ਹਾਂ ਅੱਗੇ ਨੇ ਤਾਂ ਫੇਰ ਜ਼ਿਆਦਾ ਦੱਬ ਜਾਂਦੀ।
ਐਂ ਤਾਂ ਵੀ ਦੇ ਕਿਤੇ ਕਿਤੇ ਦਿਖਦਾ ਗੰਨਾ ਦੇ ਪਿਆ।
ਹਾਂ
ਠੀਕ ਆ ਜਾਣੀ ਕਿ।
ਨਾ ਵਧੀਆ।
ਹੂੰ ਤਾਂ ਮਾਰ ਦੋ ਫਿਰ, ਨਿਬੇੜੋ ਕੰਮ।
ਇਹਦਾ ਫਿਰ ਮੈਂ ਰੱਸੇ ਪਾਏ ਕੁੰਡੇ ਦੇ ਛੋਟੇ
ਹੂੰ ਅੱਛਾ।
ਘਰ ਤੇ, ਨਾਲੇ ਤਾਂ ਉਹ ਖੋਲਿਆ ਵਾਲੇ ਗੰਨੇ ਵਾਲੇ ਡਰਾਵਲ ਚ ਉਰੇ ਆ ਕੇ ਪਾ ਕੇ ਦੇਖਿਆ, ਮੈਂ ਕਿਹਾ ਇਹ ਤਾਂ ਪੈਂਦੇ ਨਹੀਂ ਬਈ।
ਹੂੰ
ਤੇ ਨਾਲੇ ਲੰਬਾਈ ਘੱਟ ਤੇ ਲੱਗਦਾ ਨਹੀਂ ਤਾਂ ਫੱਟਾ, ਤੇ ਫੱਟਾ ਲੱਗਣ ਦਾ ਲੱਗ ਗਿਆ।
ਹੂੰ ਹੂੰ ਆ ਤਾਂ ਹੈ। ਲਿਫਟ ਉੱਪਰ ਨਹੀਂ ਚੱਕ ਹੁੰਦੀ,
ਲਿਫਟ ਫਿਰ ਫੱਟਾ ਲੱਗਦਾ
ਫੱਟਾ ਜਮਾ ਹੀ ਲੱਗਦਾ।
ਤੇ ਕਿੱਥੇ ਲੱਗਣਾ, ਉਹਲੇ ਪਾਸੇ ਨਾਲ ਤਾਂ ਮਿੱਟੀ ਪੈਂਦੀ ਜਾਣੀ
ਅੱਛਾ, ਮੋਰੇ ਵਾਲੇ ਨਾਲ ਪੈਣੀ
ਦੇ ਕਿਆ ਬਣੀ
ਮੈਂ ਦੇਖਾ ਨਹੀਂ, ਮੈਂ ਮਾਰਾਂ
ਹੈ ਪਤਾ।
ਇੱਧਰ ਮਾਰਤਾ ਹੀ ਆ ਕੀਲੇ ਤੇ ਤਾਂ ਸਹੀ ਆ, ਜਾਣੀ ਕਿ ਸੁਹਾਗੇ ਨਾਲ ਤੇ ਤਾਂ ਕੱਟੇ ਆ।
ਲੋ ਜੀ ਬਾਈ, ਵੱਜ ਗਈ ਸੁਹਾਗੀ, ਸੁਹਾਗਾ ਨਹੀਂ ਸੁਹਾਗੀ ਵੱਜ ਗਈ। ਹੁਣ ਬੱਟਾ ਪਾਉਣੀ ਹੈ।
ਹਾਂ, ਹੁਣ ਬੱਟਾਂ 'ਚ ਇੱਕ ਇੱਕ ਪਾ ਦਿੰਨੇ ਆ ਕਿੱਲੇ 'ਚ, ਦੁਆੜ ਦੁਆੜ ਦਾ ਘੇਰਾ ਬਣਾ ਦੇਣਾ।
ਹੂੰ ਠੀਕ ਹੈ।
ਕੰਪਿਊਟਰ ਤਾਂ ਖਰਾਬ ਹੀ ਆ। ਚੱਲ ਕਈ ਵਾਰ ਲਾਈਟ ਨਹੀਂ ਹੁੰਦੀ, ਫਿਰ ਕਿੱਲਾ ਭਰਦਾ ਨਹੀਂ।
ਫਿਰ ਰਹਿ ਜਾਂਦਾ, ਡਬਲ ਭਰਨਾ ਪੈ ਜਾਂਦਾ।
ਉਹੀ ਆ, ਕਿੱਲਾ ਇਕੱਠਾ ਭਰਦਾ ਨਹੀਂ, ਅੱਧਾ ਕਿੱਲਾ ਭਰਤਾ ਜਾਂਦਾ।
ਹੂੰ
ਬਾਕੀ ਕਈ ਵਾਰ ਪਾਵਰ ਵੀ ਨਹੀਂ ਆਉਂਦੀ, ਪਾਵਰ ਦਾ ਵੀ ਔਖਾ ਹੋ ਜਾਂਦਾ।
ਉਹੀ ਕਹਿਣਾ, ਦੋ ਦੋ ਬੱਟਾਂ ਪਾ ਦਿਓ, ਤਿੰਨ ਕਿਆਰੇ ਬਣ ਜਾਣੇ। ਦੋ ਦੋ ਬੱਟ, ਦੋ ਦੋ ਬੱਟਾਂ, ਦੋ ਦੋ ਚਾਹੀਦੀਆਂ,
ਨਾ ਨਾ ਤਾਂ ਬਸ ਇੱਕੇ ਨਾ ਨਾ ਲੋੜੇ ਨਹੀਂ। ਬਹੁਤ ਦੁਆੜ ਦੀ ਸਾਈਡ ਖਾਲ ਪਾ ਦੇਣੀ ਹੈ ਬਸ, ਗਾਹਾਂ ਵਾਲੇ ਕਹਿ ਜਾ ਪਿਆ ਜਾਣਾ।
ਦੋ ਦੋ ਬੱਟਾਂ,
ਇੰਨੇ ਦੀ ਕਿਆ ਲੋੜ ਆ?
ਦੋ ਦੋ ਬੱਟਾਂ ਬਸ।
ਉਹ ਇਹਨਾਂ ਦਾ ਪਾਣੀ ਆ, ਇਹਦਾ ਪਾਣੀ ਕਾ ਘਾੜ ਆ ਉਰੇ ਕਿਤੇ ਵੀ ਪਾਣੀ ਸਾਲਾ ਦੋ ਇੰਚੀ ਉਹ
ਨਾਲੇ ਕਹਿੰਦਾ ਲਾਈਟ ਭੱਜ ਜਾਂਦੀ ਆ, ਨਾਲੇ ਕਹਿੰਦਾ ਲਾਈਟ ਭੱਜ ਜਾਂਦੀ ਆ।
ਉਹ ਲਾਈਟ ਤਾਂ ਚੱਲ ਆਈ ਜਾਂਦੀ ਆ
ਹੂੰ ਹੁਣ ਆ ਜਾਂਦੀ ਆ, ਪਹਿਲਾਂ ਭੱਜ ਜਾਂਦੀ ਸੀ।
ਲੁਹਾੜ ਵਿੱਚ। ਹੂੰ।
ਸੁਹਾਗੀ
ਸੁਹਾਗੀ ਹੁਣ ਉੱਪਰ ਰੱਖਤੀ, ਘਰਾਂ ਖੋਲ ਦੇਣੀ, ਜਿੰਦਾ ਪਵਾ ਜਿੰਦਾ ਪਤਾ ਸੈਲਰ ਚ ਹੈਂ।
ਕੱਖ ਲਿਆਉਣੇ ਅਸੀਂ ਹਲੇ, ਕੱਖ ਲਿਆਉਣੇ ਹਲੇ। ਹੁਣ ਤਾਂ ਬੱਟਾਂ ਕੱਲ੍ਹ ਨੂੰ ਪਾਉਂਗੇ,
ਚੱਲ ਕੱਲ੍ਹ ਨੂੰ ਪਵਾ ਦੀ। ਜਿੰਦ ਜਿੰਦਾ ਵੀ ਮੈਂ ਕਹਿੰਦਾ ਸੈਲਰ ਚ ਪਿਆ ਹੁਣ, ਜੇ ਘਰਾਂ ਪਿਆ ਹੋਇਆ ਤਾਂ ਠੀਕ ਆ, ਨਹੀਂ ਉੱਥੇ ਤੇ ਪਵਾ ਲਊਂਗਾ ਮੈਂ ਕਿਸੇ ਤੋਂ।
ਕੱਲ ਸਵੇਰੇ। ਪਤਾ ਨਹੀਂ ਇੱਥੇ ਪਿਆ।
ਕੱਲ੍ਹ
ਤੇ ਕੱਖ ਕਾਹਦੇ ਪਰ ਲਿਆਉਣੇ
ਟਰੈਕਟਰ ਪਰ ਲਿਆਉਣਾ।
ਫੇਰ? ਹੋਰ ਕਾਹਦੇ ਪਰ, ਅੱਗੇ ਕਾਹਦੇ ਪਰ ਲਿਆਉਣੇ? ਟਰੈਕਟਰ ਪਰ ਲਿਆਉਣੇ।
ਕਾਹਦੇ ਸਕੰਜਾ ਪਾ ਕੇ,
ਕੋ ਪਾਉਂਗੇ ਕੁਛ ਨਾ ਕੁਛ,
ਸਕੰਜਾ ਪਾ ਲਾ ਵੇ,
ਚਲ ਰੇੜਾ ਪਾਈਏ ਚੁਸਕੰਜਾ ਪਾਈਏ।
ਆਹੋ ਰੇਟਾ ਪਾ ਲਾ, ਚੱਲ ਵਢਾ ਲਾ ਇਹਦੇ।
ਓ ਆ ਜਾ, ਓ ਆ ਜਾ, ਬੱਸ ਕਰ,
ਕਰ ਦਿੰਦੇ ਉਹਨੂੰ।
ਆ ਜਾ, ਕੱਲ੍ਹ ਕਰ ਲੂੰਗਾ। ਕਿਤੇ ਨਹੀਂ ਕੱਖ ਨਹੀਂ ਵੱਢਣੇ।
ਅੱਖ ਕਿਹੜੇ ਕਿਆਰੇ ਚ ਵੱਢੂ, ਉਹਦੇ ਵਾਲੇ ਵੱਢਣੀ ਹੈ।
ਕੋਈ ਖੜਾ ਆਪਣਾ ਹਲੇ ਇੱਕ ਜਵੀ ਦਾ ਖੜਾ ਇੱਕ ਕਿਆਰਾ,
ਕਿਆ ਕਿਹੜਾ ਖੜਾ, ਕਿਹੜਾ ਖੜਾ ਗੰਨੇ ਨਾਲ ਦਾ
ਉਹ ਖੜਾ ਇੱਕ ਨਾ ਗੰਨੇ ਦੇ ਗਾਹਾਂ ਵਾਲਾ ਇੱਕ ਕਿਆਰਾ।
ਥੋੜਾ ਜਿਹਾ ਜਿਹੜਾ।
ਹਾਂ ਖੜਾ ਨਹੀਂ,
ਅੱਛਾ ਚਲੋ ਵੱਢ ਲਾ ਵੇ। ਬਾਕੀ ਦੂਏ ਸੁੱਖੇ ਵਾਲੇ ਜਿਹਨੂੰ ਵੱਢਣੀ ਫੇ ਗਾਂ ਨੂੰ, ਉਧਰ ਤੇ ਲਾ ਲਈ ਵੱਢ।
ਉਹ ਵੀ ਗਲ ਗਈ ਜਵੀ ਗਿਰ ਕੇ ਉੱਪਰ ਉੱਪਰ ਤੇ ਵੱਢ ਹੋ ਜਾਂਦੀ।
ਹੂੰ ਚਲ ਉੱਪਰ ਤੇ ਵੱਢ ਲਾ ਤੂੰ।
ਉਧਰ ਇੰਨੀਆਂ ਪੱਛੀਆਂ ਨਹੀਂ ਉੱਠੀਆਂ ਹੈਗੀਆਂ, ਮਾੜੀ ਮੋਟੀ ਆ ਕਿਤੇ ਕਿਤਾਈ।
ਉਹ ਕਿਤੇ ਕਿਤੇ ਹੀ ਆ, ਤਾਂ ਹੀ ਤਾਂ ਹੀ ਤਾਂ ਫੇਰ ਉਹ ਲੰਬੀਆਂ ਵਢਾਈਆਂ ਨੇ ਵੀ ਚੱਲ ਉਹ ਕਰ ਦੇਣਾ।
ਹਾਂ ਕਿਤੇ ਨਹੀਂ,
ਗੰਨਾ ਤਾਂ ਸਿੱਧਾ ਹੀ ਹੈ, ਇਹਦਾ ਵਿੰਗਾ ਹੋਵੇ।
ਇੱਕ ਇੱਕ ਅੱਧੀ ਦੋ ਚਾਰ ਬਸ ਇੰਨੀਆਂ ਕੁੱਠੀਆਂ ਹੋਈਆਂ ਵਿੱਚ ਮਾੜੀ ਮੋਟੀ।
ਉਹ ਮਾੜੀ ਮੋਟੀ ਉੱਥੇ ਜਿੱਥੇ ਟਾਇਰ ਚੜ ਜਾਂਦਾ, ਉਹ ਮੂੰਹ 'ਚ ਚੱਕ ਲੈਂਦੀ ਹੈ।
ਹਾਂ ਜੇ ਤੇਜ਼ ਮਾਰਦੇ ਫਿਰ ਜ਼ਿਆਦਾ ਉੱਠ ਖਾਣੀਆਂ ਜੇ ਟਰੈਕਟਰ ਤੇਜ਼ ਹੁੰਦਾ।
ਫੇਰ ਤਾਂ ਬਹੁਤ ਆਉਣੀ ਇਹਦੇ ਤਾਂ ਹੀ ਇਹ ਲੋਚ ਤਾਂ ਹੀ ਤਾਂ ਹੌਲੀ ਹੌਲੀ ਮਾਰਿਆ ਸਲੋ 'ਚ। ਐ ਤਾਂ ਪਹਿਲੇ ਆਈ 'ਚ ਮਾਰੀ ਆ, ਫਿਰ ਸਲੋ ਕਰਕੇ ਤਾਂ ਮਾਰਿਆ, ਫਿਰ ਬੱਚੀ ਉਖੜਦੀ ਨਹੀਂ।
ਹੂੰ ਚਲੋ
ਆਹੀ ਹੈ ਸਾਲਾ ਪੰਦਰਾਂ ਵੀਹ ਮਿੰਟ ਹੋਰ ਲੱਗ।
ਮਨ ਤਾਂ ਆਪਾਂ ਨੇ ਫੱਟਾ ਨਾਲ ਬਈ। ਚਲੋ ਜੀ
ਔਰ ਮੋਟਰਸਾਈਕਲ ਤਾਂ ਕਹਿ।
ਮੋਟਰਸਾਈਕਲ ਕਰਦਾ ਲਾ।